ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਾਲੀ ਬਣਾ ਪਹੁੰਚੇ ਹੋਏ ਆ ਬਾਈ ਹਰਮਣ ਸਿੰਘ ਕੋਲ। ਤੇ ਜਿਹੜੀ ਤੁਹਾਨੂੰ ਅੱਜ ਮਹੀਆਂ ਵਿਖਾਣੀਆਂ ਤੇ ਬਹੁਤ ਹੀ ਰਿਕਾਰਡ ਵਾਲੀਆਂ ਮਹੀਆਂ, ਚੰਗੇ ਦੁੱਧ ਵਾਲੀਆਂ, 22 22 23 ਕਿਲੋ ਲਗਭਗ ਦੁੱਧ ਰਿਕਾਰਡ ਆ ਵੀਰ ਉਹਨਾਂ ਕੋਲ। ਤੇ ਆਓ ਫਿਰ ਗੱਲਬਾਤ ਕਰਦੇ ਬਾਈ ਨਾਲ ਤੇ ਝੋਟੀਆਂ ਕੁਆਲਿਟੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਸੁਣਾਓ ਜੀ?
ਵਧੀਆ ਵੀਰ ਜੀ, ਕਿਰਪਾ ਵੀਰ ਜੀ ਮਹਾਰਾਜ ਦੀ।
ਸਭ ਠੀਕ ਠਾਕ ਜੀ? ਚਲੋ ਕਿਰਪਾ ਹੀ ਚਾਹੀਦੀ।
ਹਾਂਜੀ ਹਾਂਜੀ,
ਕਿਵੇਂ ਰਿਹਾ ਪਿਛਲਾ ਵੀਡੀਓ ਵੇਖੀ?
ਵਧੀਆ ਵੀਰ ਜੀ, ਵਧੀਆ ਰਿਹਾ। ਸਾਰਾ ਮਾਲ ਵੇਚ ਗਿਆ ਜੀ ਤੁਹਾਡੇ ਸਾਹਮਣੇ।
ਅੱਛਾ ਜੀ,
ਹਾਂਜੀ, ਉਹ ਗਾਂ ਇੱਕ ਆਪਣੇ ਕੋਲ ਸੂਈ ਆ, ਉਹਨਾਂ ਖਾਣੀ ਦੇ ਡੰਗ ਨੂੰ, ਬਾਕੀ ਸਾਰਾ ਮਾਲ ਵੇਚ ਗਿਆ ਜੀ।
ਹਾਂਜੀ ਹਾਂਜੀ, ਦੂਰ ਹੀ ਗਈਆਂ ਬਾਈ ਜੀ ਫਿਰ ਤਾਂ।
ਹਾਂਜੀ, ਕੋਈ ਲੋਕਲ ਚਲੇ ਗਿਆ, ਕੋਈ ਦੂਰ ਚਲੇ ਗਿਆ ਜੀ, ਕੋਈ ਰਹਿ ਗਿਆ, ਕਿਸੇ ਨੂੰ ਹੁਣ ਐਰਕੀ ਵੀਡੀਓ 'ਚ ਦੇ ਦਾਂਗੇ।
ਠੀਕ ਆ। ਆ ਬਾਜੀ ਬਾ ਠੀਕ ਹੈ, ਠੀਕ ਹੈ।
ਹਾਂਜੀ, ਇਸ ਤਰ੍ਹਾਂ ਮਿਲ ਵਰਤ ਕੇ ਕੰਮ ਚੱਲੀ ਜਾਂਦਾ ਜੀ।
ਚਲੋ ਚਲੋ, ਐਂ ਐਂ ਚੱਲੀ ਜਾਂਦੀ ਇੱਕ।
ਹਾਂਜੀ ਹਾਂਜੀ।
ਠੀਕ ਆ। ਫਿਰ ਆਹ ਕੀ ਚੀਜ਼ ਪਈ ਹੈ ਜੀ ਸਾਹਮਣੇ?
ਇਹ ਨਾ ਵੀਰ ਜੀ ਆਪਣਾ ਟਾਵਰ ਹੀ ਪਿੰਡ ਆਪ ਦਾ ਟਾਵਰ ਹੀ ਆਪਣੀ ਜਗ੍ਹਾ ਤੇ, ਉਹ ਸਮਾਨ ਲੈ ਕੇ ਸਾਰਾ ਇਕੱਠਾ ਕਰਕੇ ਇਹਦੇ ਵਿੱਚ ਮੋਰ ਤਾੜੇ ਆ।
ਅੱਛਾ, ਤੁਹਾਡਾ ਆਪਦਾ ਲੱਗਣਾ ਨਾ। ਹਾਂ ਹਾਂ। ਅੱਛਾ ਮੋਹਰਾ, ਚਲੋ ਹੁਣ ਉਹ ਵੀ ਵੇਖਾਂਗੇ ਮੋਹਰੇ।
ਹਾਂਜੀ ਹਾਂਜੀ, ਉਹ ਵੀ ਵਿਖਾ ਦਿੰਦੇ ਆ ਜੀ ਤੁਹਾਨੂੰ।
ਚਲੋ ਫਿਰ ਅੱਜ ਕਿੰਨੇ ਬਾਈ ਜੀ ਲੈ ਕੇ ਆਂਦੀ ਆ?
ਅੱਜ ਜੀ ਆਪਣੇ ਕੋਲ 5 ਹੈ ਜੀ।
ਉਧਰ ਆ ਮਾਲ ਸਾਰਾ।
ਹਾਂਜੀ ਹਾਂਜੀ। ਇਹ ਨਵਾਬ ਦੀ ਕੱਟੀ ਹੈ ਜੀ, ਨਵਾਬ ਦੀ, ਤੇ ਰੀਝ ਨਾਲ ਦੋ ਦੰਦ ਆ।
ਹਾਂਜੀ, ਨਵਾਬ ਦੀ। ਅੱਛਾ ਲਿਆ ਵੀ, ਦੋ ਦੰਦ ਹੀ ਆ।
ਲਿਆਓ ਕੈਮਰਾ ਲੱਗ।
ਠੀਕ ਆ। ਤੇ ਬਾਈ ਜੀ ਦੁੱਧ ਕਿੰਨਾ?
ਦੁੱਧ 10 ਲੀਟਰ ਹੀ ਅੱਜ ਇਹਨੂੰ ਛੇਵਾਂ ਦੇਣਾ ਜੀ।
ਅੱਛਾ ਠੀਕ ਆ।
ਹਾਂਜੀ, ਪੰਜਵਾਂ ਛੇਵਾਂ ਦੇਣਾ 10।
ਦੋ ਦੰਦ ਝੋਟੀ ਨਾ ਜੀ, ਪਹਿਲਾ ਸੂਆ ਹੀ ਆ,
ਹਾਂਜੀ ਬਿਲਕੁਲ ਜੀ, ਰੀਝ ਨਾਲ। ਮਗਰ ਵੀ ਕੱਟੀ ਹੈ ਜੀ ਇਹਦੇ।
ਮਗਰ ਵੀ ਕੱਟੀ ਆ।
ਹਾਂਜੀ, ਆ ਖੋਲ ਇਧਰ ਆ।
ਲਓ ਜੀ ਵੇਖੋ ਜੀ, ਕਰੇ ਦੋ ਦੰਦ ਝੋਟੀ ਤੇ ਨਵਾਬ ਦੀ। ਤੇ ਵੇਖੋ ਹੁਣ ਇਹੋ ਜਿਹੀ ਚੀਜ਼ਾਂ ਦੇ ਪੈਸੇ ਲੱਗਦੇ ਆ। ਮੇਰੇ ਵੀ ਗਲਤ ਨਾ ਕਮੈਂਟ ਕਰਿਆ ਕਰੋ। ਦੇਖੋ ਏਡੇ ਏਡੇ ਸੋਹਣੇ ਸੋਹਣੇ ਝੋਟੀਆਂ, ਤੇ ਤੁਹਾਨੂੰ ਪਤਾ ਜੇ ਹਰਿਆਣੇ ਜਾਈਏ ਤਾਂ ਬਸ ਮੁੱਲ ਕਰਨਾ ਹੀ ਨਹੀਂ ਉਹਨਾਂ ਨੇ।
ਕਰਨੇ ਆ ਸੰਦੀਪ ਸਿੰਘ ਵੀਰ, ਗੱਲ ਇਹ ਆ ਵੀ ਜਿੰਨੇ ਕੋ ਡੰਗਰ ਹੱਥੀਂ ਨਹੀਂ ਨਾ ਪਾਲਿਆ, ਕਮੈਂਟ ਉਹ ਬੰਦਾ ਕਰਦਾ ਜਿਹੜਾ ਪਾਲੂਗਾ ਨਾ, ਉਹ ਕਦੀ ਨਹੀਂ ਕਰਦਾ।
ਹਾਂਜੀ ਹਾਂਜੀ, ਬਿਲਕੁਲ। ਨਾ ਨਾ ਨਾ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਇਹ ਮੈਂ ਨਹੀਂ ਦੱਸਣਾ, ਤੁਸੀਂ ਆਪ ਹੀ ਦੱਸੀ ਜਾਓ। ਛੱਡ ਦੇ ਕੱਟੀ
ਬਸ ਐਂ ਹੀ ਰਹਿਣਗੀਆਂ ਖੁੱਲੀਆਂ ਹੀ।
ਖੁੱਲ ਗਿਆ, ਜਿੱਥੇ ਮਰਜ਼ੀ ਲੈ ਜਾਓ। ਚੱਲ ਪੁੱਤ, ਸਾਰੀਆਂ ਇਸ ਤਰ੍ਹਾਂ ਛੱਡਾਂਗੇ।
ਆਹ ਵੇਖੋ ਕਿਹੜਾ ਐਂ ਹੀ ਰਹਿਣੀਆਂ ਖੁੱਲੀਆਂ ਹੀ ਇਹ। ਇਹਦਾ ਭੱਜਣ ਕਿੱਧਰ ਜਾਂਦੀ ਨਾ।
ਬੱਚਾ ਫੜ ਗਾੜੀ ਪਿੱਛੋਂ ਧੱਕਾ ਕਰ ਬੱਚਾ।
ਦੇਖੋ ਬਹੁਤ ਨਸਲ ਝੋਟੀ ਬਾਈ ਜੀ,
ਦੋਂਦੀ ਆ ਇਹ ਸੰਦੀਪ ਸਾਹਿਬ, ਸੂਏ ਬਹੁਤ ਵੱਡੀ ਬਾਨਾ ਨੇ ਤੇ ਅਗਲੇ ਸੂਏ ਤੇ ਬਹੁਤ ਵੱਡੀ ਬਾਨਾ ਨੇ ਮੱਝ।
ਦੋ ਦੰਦ। ਹਾਂਜੀ ਹਾਂਜੀ। ਆਹ ਹਜੇ ਤਾਂ ਜਵਾਨੀ ਵਿੱਚ ਹੈ ਜੀ, ਸਮਝੋ ਸਮਝੋ, ਹਜੇ ਤਾਂ ਕੱਦ ਵੀ ਹਜੇ ਹੋਰ ਵਧੂਗਾ।
ਸ਼ਕੀਨ ਵੇਖ, ਸ਼ਕੀਨ ਵੇਖੋ ਤੁਸੀਂ ਕਿੰਨੀ ਹੈ।
ਹੂੰ ਹੂੰ, ਬਿਲਕੁਲ ਜੀ ਬਿਲਕੁਲ। ਕੱਟੀ ਦੇ ਮਗਰ ਇਹ ਤਾਂ ਵੇਖ ਲਓ, ਕੱਟੀ ਵੀ ਕਿੱਡੀ ਲੰਮੀ ਆ।
ਕੱਟੀ ਹੈ ਜੀ ਬਿਲਕੁਲ। ਬਾਕੀ ਸੰਦੀਪ ਸਾਹਿਬ, ਜਿਹੜੇ ਡੰਗਰ ਦਾ ਆਪਾਂ ਨੂੰ ਪਤਾ ਹੋਊਗਾ ਨਾ, ਆਪਾਂ ਉਹਦਾ ਦੱਸਾਂਗੇ।
ਜਾ। ਹਾਂਜੀ ਹਾਂਜੀ, ਹਾਂ ਬਸ
ਇਹਦਾ ਪਤਾ ਆਪਾਂ ਨੂੰ, ਦੂਜੀਆਂ ਦਾ ਨਹੀਂ ਪਤਾ। ਆਪਾਂ ਗਲਤ ਕਿਸੇ ਦਾ ਨਹੀਂ ਲੈਣਾ ਵੀ ਆ ਨਵਾਬ ਦੀ ਆ M29 ਮਰੇ ਮਾਲੀ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ, ਲੋਕੀ ਉਹਦਾ ਹੀ ਕਰੀ ਜਾਂਦੇ, ਵੇਚੀ ਜਾਂਦੇ ਕਰ ਕਹਿ ਕੇ।
ਬਿਲਕੁਲ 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 ਜੀ।
ਉਹ ਇੱਕ ਮੱਝ ਪਾਵਾਂਗੇ ਹੁਣ ਆਪਾਂ ਤੀਜੇ ਸੂਏ M29 ਦੀ ਵੀ।
ਆ ਲੋਕ ਤਾਂ। ਹਾਂਜੀ
ਆ ਪੁੱਤ,
ਬਾਈ ਜੀ, ਫਿਰ ਇਹ ਕਿਹੜੇ ਇਲਾਕੇ ਕਿਹੜੇ ਕੋਲ ਲੈ ਕੇ ਆਉਂਦੇ ਆ ਜੀ?
ਇਹ ਵੇਖ ਲਓ ਸੰਦੀਪ ਸਾਹਿਬ, ਤੁਹਾਨੂੰ ਪਤਾ ਹੀ ਆ ਵੀਰ। ਲੈ ਪੁੱਤ, ਕੀ ਗੱਲ ਆ?
ਖਾਸ ਵਿੱਚ ਝੂਠ ਨਾ ਜੀ।
ਕੋਈ ਡੰਗਰ ਖਲਾਉਂਦਾ ਕਿ ਸੰਦੀਪ ਸਾਹਿਬ ਤੁਸੀਂ ਵੀਡੀਓ ਪਾਉਂਦੇ ਜੇ, ਸਾਰੀਆਂ ਮੱਝਾਂ ਜਿਸ ਤਰ੍ਹਾਂ ਮਰਜ਼ੀ ਫੜੀ ਫਿਰੇ ਉਹਨਾਂ ਨੂੰ।
ਨਾ ਜੀ ਨਾ ਨਾ, ਨਾਲੇ ਕਿਤੇ ਪਹਿਲਾਂ ਨਹੀਂ ਖੜ ਜਾਣ
ਨਾ, ਸਹੀ ਗੱਲ ਆ।
ਹੈ ਜੀ।
ਹਾਂ, ਅਜੇ ਜੀ ਨਹੀਂ ਲਾਇਆ ਮੱਝਾਂ ਨੇ ਆਣ ਕੇ।
ਹਾਂ, ਜੇ ਕਿਤੇ ਪਹਿਲਾਂ ਝੋਟੇ ਖੜ ਜਾਣ ਵਾਲੇ ਹਨਾ, ਨਸਲ ਖੜਦੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜਾ ਮਰਜ਼ੀ ਬੱਚਾ ਵੀ ਫੜੀ ਫਿਰੇ, ਕੋਈ ਖਰਾਬ ਨਹੀਂ ਕਰਦੀਆਂ।
ਹਰਮਨ ਜੀ, ਕਿੰਨਾ ਕਰਦੀ ਤੁਹਾਡੇ ਸਾਹ ਦੁੱਧ ਜੀ?
ਵੇਖੋ ਜੀ, ਆਪਾਂ ਜਿਹੜਾ ਇਸ ਟਾਈਮ ਉਹ ਹਾਜ਼ਰ ਦੁੱਧ ਦੱਸਦਾ, ਦੁੱਧ ਨੂੰ ਜ਼ਿਆਦਾ ਨਹੀਂ 14-15 ਦੇ ਵਿੱਚ ਤੇ ਆਰਾਮ ਨਾਲ ਚੋਣਾ ਚਾਹੀਦਾ ਜੀ। ਰਿਕਾਰਡ ਵਾਲੀ ਆ ਝੋਟੀ।
ਜਿਹੜੇ ਸਾਹ ਬਾਡੀ ਹੈ ਨਾ, ਮੈਂ ਨਹੀਂ ਕਰਨਾ ਜ਼ਰੂਰੀ ਹੈ ਜੀ ਨਾ।
ਹਾਂਜੀ ਹਾਂਜੀ, ਬਾਕੀ ਨਵਾਬ ਮਾਲੀ ਦੇ ਬੱਚੇ ਵੀ ਚੰਗੇ ਆਉਂਦੇ।
ਬੱਚੇ ਬੱਚੇ ਬਿਲਕੁਲ।
ਹਾਂਜੀ, ਬੱਚੇ ਵੀ ਸਾਰਿਆਂ ਦੇ ਚੰਗੇ ਆਉਂਦੇ ਆ। ਲੈ ਬੱਚੇ ਗਾੜੀ ਆ ਜਾ।
ਲਿਆ ਜੀ, ਬੰਦ ਬੰਦ ਉੱਥੇ ਬੰਦ ਹੋ।
ਅੱਜ ਬੱਚੇ ਮੱਝਾਂ ਦੇ
ਬਾਕੀ ਪਿੱਠ ਪੁੱਠਾ ਵੇਖੋ ਝੋਟੀ ਦਾ, ਤੇ ਆਹ ਦੇਖੋ, ਆਹ ਚੀਜ਼ਾਂ ਵੇਖਣ ਵਾਲੀਆਂ ਤੇ ਥਾਂ ਥਾਂ ਮਿਲਦਾ ਜੀ, ਵਿਖਾ ਦੇ ਕਰਾਂ ਝੋਟੀ ਦਾ, ਕੁਆਲਿਟੀ ਹੈ ਝੋਟੀ ਦੀ। ਵੇਖੋ ਜੀ, ਇਹੋ ਜਿਹੀ ਝੋਟੀ ਬਾਈ ਜੀ ਦਿੰਦਾ ਨਹੀਂ ਜਾਂਦਾ, ਠੀਕ ਹੈ ਨਾ? ਇਹ ਨਸਲਾਂ ਹੀ ਦੁੱਧ ਕੱਢਦੀਆਂ। ਤੇ ਹਰਮਨ ਜੀ, ਫਿਰ ਰੇਟ ਕਰਨਾ ਕਿ ਨਹੀਂ?
ਨਹੀਂ, ਫੋਨ ਤੇ ਕਰਾਂਗੇ ਸੰਦੀਪ ਵੀਰ ਜੀ, ਫੋਨ ਤੇ ਜੀ, ਫੋਨ ਤੇ।
ਫੋਨ ਤੇ ਹੋਊਗਾ। ਤੇ ਫਿਰ ਰੇਟ ਇਹਨਾਂ ਫੋਨ ਤੇ ਹੀ ਕਰਨੇ ਕਿ ਤੁਹਾਨੂੰ ਪਤਾ ਜੀ, ਫਿਰ ਜਿਹਨੇ ਪੈਸੇ ਲੈਣੇ ਆ ਹਨਾ ਜੀ, ਉਹ ਮੇਰੇ ਵੀਰ ਉਹੀ ਲਾਊਗਾ ਕਿ ਜਿਹਨੂੰ ਨਸਲ ਦਾ ਪਤਾ।
ਬਿਲਕੁਲ ਜੀ।
ਚਲੋ ਬਾਕੀ ਚਲੋ ਕੋਈ ਗੱਲ ਨਹੀਂ, ਕਰ ਲਓ, ਵੇਖੀ ਜੇ ਜਿਵੇਂ ਹੋਊਗਾ। ਆ ਫਿਰ ਜੀ ਪਹਿਲਾ ਸੂਆ ਜੀ ਵੀ?
ਨਹੀਂ, ਇਹਦਾ ਦੂਜਾ ਸੂਆ ਸੰਦੀਪ ਜੀ।
ਅੱਛਾ, ਦੂਜਾ ਸੂਆ।
ਹਾਂਜੀ, ਉਹਦੇ ਮਗਰ ਕੱਟੀ ਆ, ਇਹਨਾਂ ਦੇ ਮਗਰ ਕੱਟੇ ਆ।
ਲਓ ਜੀ, ਇਹ ਦੂਜਾ ਸੂਆ ਝੋਟੀ ਆ।
ਹਾਂਜੀ,
ਤੇ ਬਾਈ ਜੀ ਦੁੱਧ ਕਿੰਨਾ ਫਿਰ?
ਦੁੱਧ ਵੀ ਜੀ 15 ਕਿਲੋ ਤਿਆਰ, ਆਉਣ ਆਉਣ ਦਾ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ ਜਦੋਂ ਇੱਥੇ ਆਉਂਦੀਆਂ ਜੀ।
ਹਾਂ ਹਾਂ ਹਾਂ।
ਹਾਂਜੀ, ਦੁੱਧ ਦੇ ਵੀ 17-18 ਲੀਟਰ ਜਿਹਦੀ ਸੇਵਾ ਵਾਲੇ ਘਰ ਚਲੇਗੀ ਦਊਗੀ ਜੀ ਆਰਾਮ ਨਾਲ।
ਤੇ ਜੈਡ ਬਲੈਕ ਝੋਟੀ ਬਿਲਕੁਲ। ਇਹ ਵੀ ਬਾਈ ਜੀ ਖੋਲੋ, ਇਹ ਵੀ ਖੋਲ, ਦੋਵੇਂ ਖੋਲੋ ਬੜਾ।
ਖੋਲੋ ਜੀ। ਨਾ ਨਾ, ਬਸ ਨਹੀਂ, ਕੱਟਾ ਹੀ ਹੈ ਇਹਦੇ ਮਗਰ।
ਕੱਟਾ ਹੀ ਕੱਟਾ ਹੀ ਹੈ ਨਾ ਇਹਦੇ ਮਗਰ ਵੀ ਕੱਟਾ ਹੀ ਹੈ ਜੀ। ਤੇ ਝੋਟੀ ਇਹ ਵੀ ਦੇਖੋ ਕਰਾ,
ਆ ਬੱਚਾ ਖੋਲ ਦੇ, ਲੈ ਲੈ ਬੱਚਾ ਵੀ ਕਰ ਇੱਧਰ।
ਤੋਰ ਲਓ ਕਰਾ।
ਚੱਲ ਚੱਲ ਕਰ ਬੱਚਾ ਗਾੜੀ ਕਰ,
ਹਾਂ, ਵਾਹ
ਗਾੜੀ ਕਰ ਲਿਆ ਕਰ, ਬੱਚਾ ਪਿੱਛੋਂ ਹੱਥ ਰੱਖ ਲਿਆ ਕਰ।
ਜੀ, ਝੋਟੀ ਵੀ ਬੜੀ ਚੰਗੀ ਹੈ।
ਝੋਟੀਆਂ ਵੀਰ ਜੀ ਸਾਰੀਆਂ ਟੌਪ ਤੋਂ ਟੌਪ ਹੀ ਆ।
ਹਾਂਜੀ,
ਮੇਰਾ ਪੁੱਤ।
ਹੈ ਝੋਟੀ ਵੀ ਬੜੀ ਨਸਲ ਦੀ ਹੈ। ਇਹਦੇ ਬਾਰੇ ਨਹੀਂ ਪਤਾ ਕੀਤਾ ਜੀ?
ਬਿਲਕੁਲ ਜੀ, ਬਿਲਕੁਲ। ਨਹੀਂ, ਇਹਦਾ ਨਹੀਂ, ਛੱਡਦੇ ਛੱਡਦੇ ਬੱਚਾ।
ਛੱਡ ਦੇ, ਛੱਡ ਦੇ, ਕੋਈ ਛੱਡ ਦੇ, ਛੱਡ ਦੇ, ਛੱਡ ਬਸ।
ਨਹੀਂ, ਇਹਦਾ ਨਹੀਂ ਪਤਾ ਕੀਤਾ ਸੰਦੀਪ, ਇਹਦਾ ਨਹੀਂ ਪਤਾ ਕੀਤਾ।
ਹੈ ਜੀ,
ਲਿਆ
ਕੁਝ ਕੁਝ
ਪਰਾਂ ਕਰ, ਪਰਾਂ, ਬੱਚਾ ਗਾੜੀ ਰੱਖਿਆ ਕਰ।
ਉਹ ਉੱਥੇ ਬੱਚਾ ਬੱਚਾ ਕਰਾਓ ਬੱਚਾ ਨੂੰ।
ਕੀ ਗੱਲ ਪੁੱਤ, ਜਾ। ਇਹ ਥੋੜ੍ਹੀਆਂ ਡਰਦੀ ਆ।
ਹੂੰ।
ਝੋਟੀਆਂ ਸਾਰੀਆਂ ਜਿਸ ਤਰ੍ਹਾਂ ਮਰਜ਼ੀ ਛੱਡ ਦੋ, ਕਿਤੇ ਨਹੀਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ,
ਲੈ ਜਾ। ਏ
ਬਸ ਉੱਥੇ ਜਾਓ ਦੁਕਾਨ। ਅਰੇ ਬਾਜੀ ਲਿਆਓ ਉੱਥੇ, ਲਿਆਓ ਬੱਚਾ ਲਿਆਓ।
ਏ ਲੈ ਲੈ ਬੱਚੇ ਵੀ
ਮੈਂ ਮਿਲਦਾ ਵਿਖਾ ਦੇ ਕਰੇ, ਬਾਡੀ ਬੂਡੀ ਵਿਖਾ ਮੈਂ ਜੀ। ਹਲੋ ਬੰਦ ਜੀ।
ਵੇਖੋ,
ਵਾਹ,
ਲੈ
ਤੇ ਰੇਟ ਮੇਰਾ ਵੀਰ ਬਾਈ ਹੋਣੀ ਫੋਨ ਤੇ ਹੀ ਕਰਨਗੇ, ਠੀਕ ਹੈ ਨੀ? ਕੋਈ ਗੁੱਸਾ ਨਾ ਕਰਿਆ ਕਰੋ। ਚਲੋ ਹੁਣ ਗਾਂਹ ਪੜਦਾ ਹੁੰਦਾ ਨਾ ਬਾਈ ਜੀ ਕਈ ਵਾਰੀ।
ਬਿਲਕੁਲ ਜੀ, ਬਿਲਕੁਲ।
ਹਾਂ, ਕੋਈ ਡੇਰੇ ਡੂਰੇ ਮਾਲ ਵੀ ਜਾਣਾ ਹੁੰਦਾ।
ਲਿਆ ਇਹਨੂੰ ਫੜ ਕੇ ਇੱਥੇ ਲਿਆ ਬੱਚਾ ਫੜ ਕੇ।
ਪਰ ਬਾਈ ਡੇਰੀ ਫਿਰ ਮੱਝ ਕਿੰਨੀ ਕੁ ਤੋਰ ਦਿੰਦੇ ਆ?
ਵੀਰ ਜੀ, ਆਪਣੀਆਂ 60 70 ਮੱਝਾਂ ਚਲੇ ਗਈਆਂ ਡੇਅਰੀ ਦੇ ਵਿੱਚ।
ਇਹੋ ਜਿਹੀ ਜਾਂਦੇ ਸਾਰੇ ਫਿਰ।
ਇਹੋ ਜਿਹੀਆਂ ਵੀਰ ਜੀ ਜਿਹੜੇ ਚੰਗੇ ਬੰਦੇ ਲੈ ਜਾਂਦੇ, ਜਿਹੜੇ ਚੰਗੀਆਂ ਸ਼ੌਕੀਨ ਬੰਦੇ ਨਾ ਰੱਖਣ ਦੇ।
ਹਾਂ, ਆ ਫਿਰ ਉਹਨਾਂ ਗਾਂਹ ਵੇਚਣੀ ਥੋੜਾ।
ਮਾਨੋ ਚਾਹਲਾ ਆਪਣੇ ਇੱਥੇ ਲਾਗੇ ਪੈ ਜਾਂਦਾ ਜੀ,
ਮੁੜ ਕੇ ਆ ਗਈ ਹੈ।
ਹਾਂਜੀ।
ਮੁੰਡਾ ਮੰਨਾ ਵਾ, ਉਹ ਕੋਲ ਸੱਤ ਮੱਝਾਂ ਗਈਆਂ ਜੀ ਆਪਣੀਆਂ।
ਹੂੰ। ਅੱਛਾ।
ਹਾਂਜੀ ਹਾਂਜੀ, ਇੱਕੋ ਜਿਹੀਆਂ ਟੌਪ ਤੋਂ ਟੌਪ ਗਈਆਂ ਸਾਰੀਆਂ ਜੀ।
ਹਾਂ, ਬੰਦ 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 ਕਰ ਜੂ ਬਾਈ, 16 15 ਕਿਲੋ ਹੈਗੀ ਕਰ ਦੇਣਾ 16।
15 ਆਰਾਮ ਨਾਲ ਜੀ, ਕਹਿਣ ਦਾ ਨਹੀਂ, ਕੰਡੇ ਵਾਲਾ ਦੁੱਧ ਹੋਊਗਾ।
ਹਾਂਜੀ, ਕੰਡੇ ਵਾਲਾ ਬਿਲਕੁਲ।
ਹਾਂਜੀ,
ਕਿਆ ਹੈ ਜੀ?
ਇਹ ਅਸਲ ਵਿੱਚ 17 ਕਿਲੋ ਦੁੱਧ ਤਿਆਰ ਆ।
ਅੱਜ 17 ਕਿਲੋ।
ਬਿਲਕੁਲ ਜੀ, ਆਉਣ ਦੇ ਕਾਰਨ ਫਰਕ ਜਿਹੜਾ ਪੈ ਜਾਂਦਾ। ਗੱਡੀ ਸਾਡੇ ਨੂੰ ਖੋਲੀ ਮੱਝ ਨੂੰ ਬੱਚਾ।
ਹਾਂ, ਇਹ ਵੀ ਖੋਲੋ ਬਾਈ ਜੀ। ਲਓ ਜੀ, ਵੀ ਮੈਂ ਵੇਖੋ ਬਹੁਤ ਤਗੜੀ ਮੈਂ ਤੇ ਬਾਡੀ ਵੇਖੋ ਮੇਰੀ ਕਿੱਡੀ ਆ। ਇਹ ਕਹਿੰਦੇ ਥਣ ਤੋਂ ਖਾਣ ਮੇਰੇ ਇਹਦੇ ਮਗਰ ਵੀ ਕੱਟਾ ਹੀ ਆ ਗਿਆ ਨਾ ਜੀ।
ਕੱਟਾ ਹੀ ਕੱਟਾ ਜੀ।
ਕੱਟਾ ਹੀ ਆ ਗਿਆ ਇਹਦੇ ਮਗਰ ਵੀ। ਤੇ ਦੇਖੋ
ਚੱਲ ਪੁੱਤ ਉਧਰ ਚੱਲ।
ਅੱਖਾਂ ਬਿੱਲੀਆਂ ਆ ਗਿਆ ਨਾ ਜੀ।
ਬਿਲਕੁਲ ਜੀ, ਬੱਚਾ ਗਾੜੀ ਖੜ।
ਹੂੰ ਹੂੰ।
ਚੱਲ ਪੁੱਤ।
ਚੁਆਈ ਜੂ ਬਾਈ ਜੀ ਸਭ ਵਧੀਆ।
ਐਨ ਇੱਕ ਨੰਬਰ ਸੰਦੀਪ ਵੀਰ, ਕਿਸੇ ਨੂੰ ਭਾਵੇਂ ਆਨਲਾਈਨ ਮੰਗਾ ਲੇ, ਕੋਈ ਚੱਕਰ ਨਹੀਂ ਗਾ।
ਹੂੰ ਹੂੰ।
ਕੋਈ ਭੂਰ ਛੱਟੇ ਦਾ ਤਾਂ ਕੰਮ ਹੀ ਨਹੀਂ ਹੈਗਾ।
ਬਿਲਕੁਲ ਜੀ ਬਿਲਕੁਲ। ਲਿਆਓ ਜੀ, ਲੈ ਚਲੋ।
ਝੋਟੀਆਂ ਸਾਰੀਆਂ ਬੜੀਆਂ ਠੰਡੀਆਂ ਵਾ।
ਇਹ ਦੇਖੀ ਯਾਰ ਬਾਈ।
ਆ ਜਾ ਪੁੱਤ। ਬੰਦ ਜੀ।
ਬੰਦ ਹੋ ਜੀ, ਬੰਦ ਹੋ, ਬੰਦ ਹੋ, ਬੰਦ ਹੋ। ਇਹ ਵੀ ਫਿਰ ਫੋਨ ਤੇ ਬਾਈ ਜੀ।
ਫੋਨ ਤੇ ਹੀ ਵਿੱਚ ਹੀ।
ਚਲੋ ਅੰਦਰ ਦੋ ਆ ਜੀ।
ਹਾਂ, ਉਹ ਇੱਥੇ ਕੱਢ ਲਿਆਉਣਾ ਬਾਹਰ।
ਅੱਛਾ ਲਿਆਓ, ਕੋਈ ਨਹੀਂ। ਦੋ ਆ ਜੇ ਬੋਰੀ ਮੈਂ ਬਹੁਤ ਤਗੜੀ ਬਾਈ। ਬਾਈ ਜੀ ਬੂਰੀ ਦੇ ਫਿਰ ਦੁੱਧ ਕਿੰਨਾ?
ਉਹਨੇ ਵੀਰ ਜੀ ਉਹਨਾਂ ਦੇ ਕਹਿਣ ਮੁਤਾਬਕ 23 ਲੀਟਰ 700 ਗ੍ਰਾਮ ਦੁੱਧ ਉਹਨੇ ਚਵਾਇਆ, 22 ਲੀਟਰ ਦੂਜੀ ਦੀਆਂ ਚਵਾਈਆਂ ਹੋਈਆਂ, ਪਰ ਮੈਂ ਕਲੀਅਰ ਨਹੀਂ ਕੀਤਾ ਵੀ ਕਿੱਥੇ ਕਿੱਥੇ ਚਵਾਈਆਂ ਹੋਈਆਂ।
ਅੱਛਾ ਬਾਈ ਜੀ, ਕੱਢ ਕੇ ਲਿਆਓ ਬੋਰੀ।
ਆ ਜਾ, ਚੱਲ ਚੱਲ ਲਈ
ਉੱਥੇ ਆ ਜੀ ਮੈਂ ਕਹਿਣਾ।
ਇੱਥੇ ਲੈ ਆ ਬਾਹਰ ਤੋਂ। ਹਾਂ, ਬੱਚਾ ਨਾ ਹੀ।
ਗਾਈਆਂ ਨਹੀਂ ਲੈ ਕੇ ਨਹੀਂ ਯਾਰ ਕੀ ਗਾਈਆਂ?
ਹਾਂਜੀ, ਗਾਈਆਂ ਵੀ ਜੀ ਅਗਲੇ ਗੇੜੇ ਜਾ ਜਾਂਦੀਆਂ।
ਅੱਛਾ, ਅਗਲੇ ਕਿਹੜੇ ਆ?
ਹਾਂਜੀ, ਗਾਵਾਂ ਦੀਆਂ ਖਲੋਤੀਆਂ ਜੀ ਆਪਣੀਆਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਮੱਝਾਂ ਵੀ ਆਪਣੀਆਂ 10 ਲਈਆਂ ਖਲੋਤੀਆਂ, ਮੱਝਾਂ ਵੀ ਲਈਆਂ ਖਲੋਤੀਆਂ ਵਾ।
ਹਾਂਜੀ, ਆਪਾਂ ਗਾਂ ਹੀ ਬਾਈ ਜੀ ਤੁਰੀਆਂ ਹੀ ਆ ਰਹੀਆਂ ਨਾ ਜੀ।
ਹਾਂਜੀ, ਗਾੜੀ ਕੱਢ ਪਿੱਛੇ ਤੱਕ ਪਿੱਛੋਂ ਹੱਥ ਰੱਖਿਆ ਕਰ।
ਆ ਜਾਓ। ਲਓ ਜੀ, ਵੇਖੋ ਮੇਰਾ ਜਿਹਾ ਬੁਰੀ ਆ ਗਈ ਹੁਣ। ਤੇ ਮੈਂ ਕਹਿੰਦੀ ਫਿਰ ਬਹੁਤ ਰਿਕਾਰਡ ਵਾਲੀ। ਇਹਨੇ ਕੋਈ ਕਰਾਈ ਚਵਾਈ ਜੀ ਇਹਨਾਂ ਨੇ?
ਹਾਂਜੀ, ਚਵਾਈ ਕਰਾਈ ਕਰਕੇ ਵੀਰ ਜੀ ਦੱਸਿਆ ਉਹਨਾਂ ਨੇ, ਆਪਾਂ 20 ਲੀਟਰ ਦੀ ਗਾਰੰਟੀ ਦੇਵਾਂਗੇ ਆਰਾਮ ਨਾਲ।
ਚੁਆਈ ਕਰਾਈ ਹੈ? ਅੱਛਾ ਠੀਕ ਆ। ਹੁਣ 20 ਕਿਲੋ ਹਨਾ।
ਹਾਂਜੀ,
ਲੈ ਚਲੋ ਇਹਨੂੰ ਵੀ।
ਆ ਜਾ ਜਾ।
ਵਾਹ ਜੀ ਵਾਹ।
ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਇਸ ਟਾਈਮ ਵੀਰ ਜੀ ਬੋਲੇ ਤੋਂ ਖਾਲੀ ਹੋਈ, ਹੁਣ ਵੀ 13-14 ਲੀਟਰ ਦੇ ਵਿੱਚ ਹੋਊਗਾ ਜੀ।
13-14।
ਅਜੇ ਨਾੜੂ ਨਾਲ ਹੀ ਹੈ ਜੀ ਬੱਚੇ ਦੇ।
ਹਾਂ, ਹਾਂ।
ਰੁਕਣਾ।
ਮੈਂ ਤਾਂ ਖਰਾਬ ਹੋਇਆ ਲੋ, ਹਨਾ?
ਹਾਂਜੀ।
ਕੱਟਾ ਆ ਗਿਆ ਜੀ, ਕੱਟਾ ਹੀ।
ਕੱਟਾ ਜੀ ਮਗਰ।
ਕਰ ਦੇਣਾ ਮੈਂ ਨੇ ਬਾਈ ਜੀ ਦੁੱਧ।
ਆਰਾਮ ਨਾਲ ਦਊਗੀ ਜੀ, ਇੰਨਾ ਐਡੀ ਮੱਝ ਨੇ ਦੁੱਧ ਨਾ ਦਿੱਤਾ, ਫਿਰ ਦਿੰਦੀ ਵੀ ਕੋਈ ਨਹੀਂ ਜੀ, ਇਹਨੇ ਦੁੱਧ ਨਾ
ਬਿਲਕੁਲ, ਜੋ ਇਹਨੇ ਨਾ ਮਈਆਂ ਦੁੱਧ ਨਾ ਦਿੱਤਾ ਜੀ।
ਹੁਣ ਚੱਲਾਂ ਮੱਝਾਂ ਤੁਹਾਡੇ ਤੋਂ ਬੜੀਆਂ ਪੈਂਦੀਆਂ ਬੂਰੀਆਂ, ਪਰ ਇਹ ਮੱਝ ਆ।
ਨਹੀਂ, ਦੇਖੀ ਹੈ, ਬਹੁਤ ਬਹੁਤ ਨਸਲ ਹੈ ਜੀ। ਅਸਲ ਹਰਿਆਣੇ ਦੀ ਮੈਂਹ ਹੈ ਨਾ?
ਹਾਂ, ਬਿਲਕੁਲ।
ਦੂਜਾ ਸੂਆ ਹੋਊਗਾ ਬਾਈ ਜੀ?
ਦੂਜਾ ਜੀ, ਦੂਜਾ।
ਦੂਜਾ ਸੂਆ। ਬਾਈ ਨੂੰ ਕੁੱਤੇ ਦਾ ਬੜਾ ਸ਼ੌਕ। ਸ਼ੌਕ ਤੁਹਾਡੇ ਸਾਰੇ ਹੀ ਹੈ ਜੀ।
ਕਈ ਵਾਰ ਮੱਝਾਂ ਮਾਰ ਵੀ ਪੈ ਜਾਂਦੀਆਂ।
ਹਾਂ।
ਡਰ ਕੇ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ। ਪਰ ਨਹੀਂ, ਪਰ ਨਹੀਂ।
ਨਹੀਂ, ਬਹੁਤ ਠੰਡੀ ਮੱਝ, ਦੂਜੀ ਇਹਨੂੰ ਠੰਡੀ ਵੀ ਛੱਡ ਦਿੰਦੇ ਆ ਜਾ ਕੇ। ਨਹੀਂ ਤੇ ਮੱਝਾਂ ਖਲੋਂਦੀਆਂ ਕਿਤੇ, ਭੱਜੀਆਂ ਫਿਰਦੀਆਂ।
ਹਰਮਨ ਜੀ ਦਾ ਆਈਡੀਆ ਲਾ ਲਈਏ, ਕਿੰਨੇ ਕੁ ਦੀ ਹੋਊ ਤੇ ਫਿਰ ਵੀ?
ਤੁਸੀਂ ਲਾਓ ਅੱਜ।
ਨਹੀਂ, ਨਹੀਂ।
ਨਾ, ਨਾ, ਉਹ ਭਰਾ, ਨਹੀਂ, ਨਹੀਂ। ਤੁਸੀਂ ਲਾਓ, ਨਾ ਪਤਾ ਥੱਲੇ ਨਾ ਪਈ। ਨਾ, ਤੁਸੀਂ ਲਾਓ।
ਆਈਡੀਆ ਹੁਣ ਕੀ ਕਰੀਏ, ਤਾਂ 1.5
ਮੁੱਲ ਤੇ ਭਾਵੇਂ ਦਾ 5 ਲੱਖ ਮੰਗ ਲਓ, 7 ਮੰਗ ਲਓ, ਮੰਗਣ ਦੀ ਗੱਲ ਹੀ ਆ।
ਮੰਗਣ ਦੀ ਗੱਲ ਹੀ ਹੈ ਜੀ।
ਹਾਂਜੀ, ਹਾਂਜੀ। ਗੱਲ ਤੇ ਇਹ ਆ ਵੀ ਜਿੰਨੇ ਮੰਗ ਲਈਏ ਓਨੇ ਥੋੜੇ ਆ।
ਬਿਲਕੁਲ ਜੀ, ਬਿਲਕੁਲ।
ਇਹ ਜਿਹੜੀਆਂ ਮੱਝਾਂ ਤਿਆਰ ਹੀ ਹੁੰਦੀਆਂ ਵੀਰ ਜੀ।
ਬਾਡੀ ਬਹੁਤ ਬਹੁਤ ਵੱਡੀ ਮੱਝ ਹੈ ਜੀ। ਪਰ ਬਾਕੀ ਮੇਰੇ ਵੀਰ ਜਿਹਨੇ ਲੈਣੀ ਨਹੀਂ ਲੈਣੀ, ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਏ ਵੀਰ ਕੋਲ। ਪਰ ਕੁਆਲਿਟੀ ਦੀਆਂ ਝੋਟੀਆਂ, ਪਰ ਹਰੇਕ ਦੀ ਵੱਸ ਦੀ ਗੱਲ ਨਹੀਂ ਹੁੰਦੀ, ਠੀਕ ਹੈ ਨਾ? ਇੰਨੇ ਰਕਮਾਂ ਲਾਣੀਆਂ, ਹਨਾ ਬਾਈ, ਉਹ ਵੀ ਸਾਹ ਵਾਲੀ ਚੀਜ਼ ਤੇ ਬੜੀ, ਹਨਾ ਜੀ?
ਬਿਲਕੁਲ। ਹਾਂਜੀ, ਹਾਂਜੀ।
ਸੌਖੀ ਗੱਲ ਨਹੀਂ। ਚਲੋ ਬਾਕੀ ਤੁਹਾਡਾ ਨਾਂ ਚੱਲਿਆ ਹੋਇਆ, ਮਾਲ ਵਿਕ ਵੀ ਜਾਂਦਾ ਜੀ, ਗਾਂਹ ਲਈ ਵੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਲੈ ਚਲੀਏ ਫਿਰ ਜੀ ਇਹਨੂੰ?
ਚੱਲ ਚੱਲ ਬੱਚਾ।
ਲਿਆਓ ਕਰੇ ਕਾਲੀ ਲਿਆਓ।
ਆ ਜਾ, ਆ ਜਾ। ਚਲੋ ਜੀ। ਧਿਆਨ ਨਾਲ ਪੁੱਤ, ਪਿੱਛੋਂ ਤੱਕ ਮੈਂ ਫੜ ਲੈਣਾ ਹੋਰ ਸਭ ਇਹਨੂੰ ਫੜ।
ਰਿੰਗ ਹੀ ਬਣਾ ਲਓ ਹੁਣ ਤੁਸੀਂ।
ਬਣਾਉਣੇ ਆ ਜੀ ਬਾਹਰ।
ਰਿੰਗ ਤਾਂ ਬਣਾਉਣਾ ਹੀ ਪੈਣਾ ਹੈ ਜੀ।
ਹਾਂ, ਵਾਧੂ ਆਪਣਾ। ਇਹ ਤੀਜਾ ਸੂਆ, ਇਹ M29 ਦੀ ਗਾਰੰਟੀ ਨਾਲ ਜੀ।
ਅੱਛਾ, M29 guarantee ਨਾਲ।
ਹਾਂਜੀ, ਹਾਂਜੀ।
ਲੋ ਜੀ, ਤੀਜਾ ਸੂਆ ਤੇ M29 guarantee ਨਾਲ ਆ। ਇੱਕ ਮੈਨੂੰ ਨੇੜੇ ਵਾਲਾ ਥਣ ਥੁਣ ਨੂੰ ਖਾ ਮੈਂ ਨਾ, ਪਰ ਵੇਖੋ ਨਸਲ ਕੁਆਲਿਟੀ ਦੇਖੋ ਝੋਟੀ ਦੀ ਕਿੰਨੀ ਹੈ। ਆਹ ਦੇਖੋ।
ਬੱਚਾ ਗਾੜੀ ਕਰ।
ਭਾਈ ਜੀ, ਦੁੱਧ ਕਿੰਨਾ?
ਦੁੱਧ ਹੀ ਅਜੇ ਬਹੁਤ ਸਾਫ਼ ਹੁੰਦੀ ਮੱਝ।
ਅੱਛਾ।
ਹਾਂਜੀ।
ਠੀਕ ਹੈ।
14-15 ਕਿਲੋ ਹੁਣ ਵੀ ਹੋਊਗਾ ਜੀ ਤਿਆਰ।
ਤੇ ਕਿੰਨੀ ਕੁ ਗਾਰੰਟੀ ਆਈ ਪਿੱਛੇ ਦੀ ਦੁੱਧ ਦੀ?
ਇਹਦੀ ਜੀ 22 ਕਿਲੋ ਦੀ ਆਈ, ਇਹਨੇ ਦੋ ਚੁਆਈਆਂ ਕਰਾਈਆਂ ਆਪਾਂ, ਪਰ ਇਹ ਕਲੀਅਰ ਨਹੀਂ ਕੀਤਾ ਵੀ ਕਰਾਈਆਂ ਕਿੱਥੇ ਨੇ।
ਠੀਕ ਆ।
ਇਹ ਮੱਝ ਫਸਟ ਵੀ ਆਈ ਆ।
ਅੱਛਾ ਜੀ।
ਤਿੰਨ ਸੂਏ ਦਿੱਤੇ, ਤਿੰਨੇ ਕੱਟੀਆਂ, ਤੀਜੀ ਕੱਟੀ ਆ ਜੀ।
ਹਾਂ।
ਹਾਂਜੀ।
ਚੱਲ ਲੈ ਨਾਲ ਉਹਨੂੰ ਦਿਖਾ ਚੱਲਿਆ। ਕੱਟਾ, ਇਹ ਕੱਟੀ ਹੈ ਜੀ?
ਕੱਟੀ ਹੈ ਜੀ।
ਕੱਟੀ ਆਈ ਹੈ ਨਾ। ਨਹੀਂ, ਬੜੀ ਚੰਗੀ ਹੈ ਜੀ, ਨਸਲ ਬਹੁਤ ਹੈ।
ਬਿਲਕੁਲ ਜੀ।
ਕਿੱਧਰ ਚਲੀਆਂ?
ਹਾਂ ਟੱਪੂ ਵੀ ਦੋ ਕਿ ਨਹੀਂ?
ਟੱਪੂਗੀ, ਟੱਪੂ, ਸੇਵਾ ਵਾਲੇ ਘਰ ਜਾਏਗੀ, ਟੱਪੂਗੀ।
ਹਾਂਜੀ ਹਾਂ, ਲੇਵਾ ਝੋਟੀ ਬਹੁਤ ਸੋਹਣਾ ਵਾ।
ਚੋਣ ਬੜੀ ਚੰਗੀ।
ਹਾਂਜੀ।
ਚੋਣ ਬਹੁਤ ਚੰਗੀ। ਇਹ ਨਹੀਂ ਹੈਗਾ ਵੀ ਬੱਚਾ ਗਾੜੀ ਲੈ ਕੇ ਕਰਦਾ ਨੂੰ।
ਦੂਜਾ ਕਿ ਤੀਜਾ ਸੂਆ?
ਤੀਜਾ ਹੀ, ਤੀਜਾ।
ਤੀਜਾ ਸੂਆ ਹਨਾ?
ਹਾਂਜੀ ਹਾਂਜੀ, ਕਹਿ ਦਈਏ ਆਪਾਂ ਦੂਜਾ ਦੂਜਾ।
ਹਾਂ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੀਜਾ ਸੂਆ ਝੋਟੀ ਹੈ ਜੀ।
ਬੱਚਾ ਗਾੜੀ ਕਰ।
ਇਹ ਵੇਖੋ ਭਰਾ, ਅਜੇ ਟਾਈਮ ਵੀ ਵੇਲੇ ਕੁਛ ਵੀ ਨਹੀਂ ਹੋਇਆ, ਜਿਹੜਾ 1 ਵਜੇ ਸਾਰਾ।
ਬੱਚਾ ਗਾੜੀ ਅੱਗੇ ਹੁੰਦਾ।
ਚੁਆਈ ਚੂਈ ਬਾਜੀ ਵਧੀਆ।
ਐਨ ਇੱਕ ਨੰਬਰ ਦੀ ਸਾਰਿਆਂ ਦੀ।
ਬਸ ਆਹੀ ਪੀਸ ਰਹਿ ਗਿਆ?
ਇਹੋ ਰਹਿ ਗਿਆ।
ਇਹਦਾ ਕਰ ਦੀ ਮੁੱਲ।
ਹਾਂਜੀ।
ਕਰ ਦਿਓ।
ਇਹਦਾ 3 ਲੱਖ ਤੇ 5000 ਰੁਪਇਆ ਕਰ ਦੋਗੇ।
ਲਓ ਜੀ, 3 ਲੱਖ ਤੇ 5000 ਰੁਪਈਆ। ਬਾਕੀ ਵਾਰ ਵਾਰ ਇਹੀ ਬੇਨਤੀ ਕਰ ਦਿੰਦੇ ਆ ਕਿ ਮਈਆਂ ਇੱਕ ਵਾਰੀ ਇੱਥੇ ਆ ਕੇ ਵੇਖਿਆ ਜੇ।
ਬਿਲਕੁਲ ਜੀ।
ਠੀਕ ਹੈ ਨਾ? ਤੇ ਚਲੋ ਵੇਖੋ, ਮੇਰੇ ਕਮੈਂਟ ਮੇਰੇ ਮੇਰੇ ਵੀ ਨਾ ਗਲਤ ਕਰੇ, ਤੇ ਵਾਰ ਵਾਰ ਇਹੀ ਬੇਨਤੀ ਕਰ ਦਿੰਦੇ ਆ ਕਿ ਵੀਰ ਦੀਆਂ ਮਈਆਂ ਬਹੁਤ ਟੌਪ ਦੀਆਂ ਤੇ ਆਈਆਂ ਵੀ ਬੜੇ ਚੰਗੇ ਇਲਾਕੇ ਤੋਂ ਆ।
ਮੁੱਲ ਕੋਈ ਗਲਤ ਨਹੀਂ ਕੀਤਾ ਆਪਾਂ।
ਠੀਕ ਹੈ ਬਾਈ ਜੀ, ਫਿਰ ਜਿਹੜਾ ਸਾਨੂੰ ਮੈਂ ਵੀ ਫਿਰ ਵੱਡੀ ਆ।
ਮੱਝ ਵੀ ਲੋਕੀ 20 ਕਿਲੋ ਵਾਲੀ।
ਹਾਂਜੀ ਹਾਂ।
20 ਕਿਲੋ ਵਾਲੀ।
ਹੁਣ ਇਹਦੀ ਕੋਈ ਡੇਢ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਡੇਢ ਦੀ ਦੇਣੀ ਨਹੀਂ ਕਿਸੇ ਨੇ।
ਕੋਈ ਗੱਲ ਨਹੀਂ, ਲੈਣ ਦੇਣ।
ਬਿਲਕੁਲ। ਚਲੋ ਬਸ ਆਹੀ ਹੈ ਜੀ ਫਿਰ।
ਹਾਂਜੀ ਹਾਂਜੀ, ਇਹੋ ਹੀ ਹੈ ਜੀ।
ਤੇ ਦੇਖ ਲਓ ਜੀ, ਆਹ ਪਸ਼ੂ ਵੀਰਾਂ ਕੋਲ ਜੀ ਚੰਗੀ ਕੁਆਲਿਟੀ ਦੀਆਂ। ਤੇ ਬਾਕੀ ਮੈਂ ਦੇ ਝੋਟੀਆਂ ਫਿਰ ਵਿਖਾ ਦੇ ਇੱਥੇ ਆ ਕੇ। ਆਹ ਦੇਖੋ, ਇਹ ਤਾਂ ਫਿਰ ਤੁਹਾਨੂੰ ਪਤਾ ਨਾ ਇਹਦਾ ਜਵਾਨੀ ਚ ਨਗੀਨੇ ਕੋਕੇ ਪੀਸ ਆ। ਤੇ ਆਹ ਹੈਗੀ ਆ ਨਵਾਬ ਦੀ ਨਾ ਜੀ?
ਬਿਲਕੁਲ।
ਇਹ ਨਵਾਬ ਦੀ ਝੋਟੀ ਆ ਤੇ ਬਹੁਤ ਰਿਕਾਰਡ ਵਾਲੀ ਕਰੀ। ਆਹ ਦੇਖੋ, ਪਿਓਰ ਮੋਹਰਾਂ ਚ ਆ ਗਈ ਆ। ਚਲੋ ਹੋਰ ਬਾਈ ਜੀ ਫਿਰ?
ਵਧੀਆ ਵੀਰ ਜੀ, ਹੁਣ ਪਾਵਾਂਗੇ ਫੇਰ ਆਪਾਂ।
ਕੋਈ ਗੱਲ ਨਹੀਂ ਜੀ।
ਨਿਕਲੀ।
ਤੇ ਨੰਬਰ ਬੋਲ ਦਿਓ ਫਿਰ ਆਪਣਾ।
9855512009 ਜੀ।
ਪਿੰਡ ਵੀਰ ਦਾ ਹੈਗਾ ਰਾਣੀ ਬਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਰਾਣੀ ਨਹੀਂ, ਤਰਨਤਾਰਨ ਨਹੀਂ ਜੀ।
ਸਤਿ ਸ਼੍ਰੀ ਅਕਾਲ।